ਕੱਲ ਬੀਬੀ ਵਾਲਾ ਪਿੰਡ ਵਿਖੇ ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਉੱਥੇ ਕੋਈ ਫਾਇਰਿੰਗ ਹੋਈ ਹੈ। ਉਸ ਇਨਫੋਰਮੇਸ਼ਨ ਤੇ ਕਾਰਵਾਈ ਕਰਦੇ ਹੋਏ ਤੁਰੰਤ ਥਾਣਾ ਕੈਂਟ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ। ਮੁਕੱਦਮਾ ਦਰਜ ਕਰਨ ਉਪਰੰਤ ਇੰਸਪੈਕਟਰ ਕੁਲਦੀਪ ਸਿੰਘ, SHO ਥਾਣਾ ਕੈਂਟ, ਇਹਨਾਂ ਵੱਲੋਂ ਆਪਣੀ ਟੀਮ ਦੇ ਉੱਥੇ ਤੁਰੰਤ ਰੇਡ ਕੀਤੀ ਗਈ। ਅਸੀਂ ਜਦੋਂ ਉੱਥੇ ਗਏ, ਸਾਨੂੰ ਉੱਥੇ ਸੀ ਬਲਜੀਤ ਸਿੰਘ, ਜੋ ਸਾਨੂੰ ਇਨਫੋਰਮੇਸ਼ਨ ਮਿਲੀ ਕਿ ਬਲਜੀਤ ਸਿੰਘ ਵੱਲੋਂ ਫਾਇਰ ਕੀਤਾ ਗਿਆ ਹੈਗਾ, ਤਾਂ ਉੱਥੇ ਬਲਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਵੱਲੋਂ ਜੋ ਵੈਪਨ ਵਰਤਿਆ ਗਿਆ ਸੀ ਫਾਇਰਿੰਗ ਦੌਰਾਨ, ਉਹ ਵੈਪਨ ਵੀ ਰਿਕਵਰ ਹੋ ਗਿਆ, ਖਾਲੀ ਕਾਰ ਜੋ ਜੀ ਖੋਲ ਵੀ ਰਿਕਵਰ ਹੋ ਗਈ। ਇਹਦੇ ਵਿੱਚ ਵਜ੍ਹਾ ਰੰਜਿਸ਼ ਇਹ ਸੀਗੀ ਕਿ ਇਹ ਦੋ ਪਰਿਵਾਰ ਨੇ ਜੀ ਬੀਬੀ ਵਾਲਾ ਪਿੰਡ ਦੇ ਰਹਿਣ ਵਾਲੇ, ਇਹਨਾਂ ਦਾ ਪੁਰਾਣਾ ਜ਼ਮੀਨੀ ਝਗੜਾ ਚੱਲੀ ਜਾਂਦਾ ਸੀਗਾ। ਉਸ ਜ਼ਮੀਨੀ ਝਗੜਾ ਚੱਲਦੇ ਹੋਏ ਪਹਿਲਾਂ ਵੀ ਇਹਨਾਂ ਤੇ ਜਿਹੜੀ ਧਿਰ ਤੇ ਫਾਇਰ ਹੋਇਆ, ਉਹਨਾਂ ਤੇ 302 ਦਾ ਮੁਕੱਦਮਾ ਦਰਜ ਹੋਇਆ ਸੀਗਾ ਤੇ 302 ਉਸ ਮੁਕੱਦਮੇ ਵਿੱਚ ਉਹਨਾਂ ਨੂੰ 20 ਸਾਲ ਦੀ ਸਜ਼ਾ ਹੋਈ ਹੋਈ ਸੀਗੀ ਤੇ ਉਹਨਾਂ ਉਸ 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 ਵਿੱਚੋਂ ਤਿੰਨ ਜਾਣੇ ਸੀ ਉਹ ਜੋ ਫਿਲਹਾਲ ਬੇਲ ਤੇ ਸੀਗੇ ਤੇ ਵਾਪਸ ਫੇਰ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋ ਗਿਆ ਤਾਂ ਬਲਜੀਤ ਸਿੰਘ ਵੱਲੋਂ ਦੂਜੀ ਧਿਰ ਤੇ ਫਾਇਰ ਕੀਤਾ ਗਿਆ ਸੀਗਾ ਤੇ ਉਸ ਕੋਲੋਂ ਦੋ ਅਸੀਂ ਵੈਪਨ ਬਰਾਮਦ ਕੀਤੇ ਨੇ ਜੀ। ਇੱਕ ਤਾਂ 12 ਬੋਰ ਗਨ ਹੈ ਜਿਸ 'ਚੋਂ ਫਾਇਰ ਹੋਇਆ ਸੀਗਾ ਤੇ ਇੱਕ 32 ਬੋਰ ਰਿਵਾਲਵਰ।
ਇਹ ਲਾਇਸੈਂਸੀ ਹੈਗੀ ਜਾਂ ਗੈਰ ਲਾਇਸੈਂਸੀ?
ਇਹਦੇ ਵਿੱਚ ਅਸੀਂ ਆਰਮਸ ਐਕਟ ਦਾ, ਇਹ ਦੋਨੋਂ ਲਾਇਸੈਂਸੀ ਵੈਪਨ ਨੇ ਜੀ ਜੋ ਬਲਜੀਤ ਸਿੰਘ ਕੋਲੋਂ ਰਿਕਵਰ ਹੋਏ ਨੇ ਜੀ, ਤੇ ਇਸ ਦਾ ਹੁਣ ਅਸੀਂ ਬਕਾਇਦਾ ਲਾਇਸੈਂਸ ਕੈਂਸਲੇਸ਼ਨ ਵਾਸਤੇ ਉਹ ਵੀ ਲਿਖ ਕੇ ਭੇਜਾਂਗੇ।
ਇਹ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਵੀ।
ਹਾਂਜੀ, ਇਹਨਾਂ ਦੀ ਅਸੀਂ ਗ੍ਰਿਫਤਾਰ ਕਰਕੇ ਸਾਰੀ ਪੁੱਛਗਿੱਛ ਹੋ ਗਈ ਹੈ ਜੀ, ਸਾਰਾ ਕਲੀਅਰ ਮੈਟਰ ਜੋ ਸਾਰਾ ਕਲੀਅਰ ਹੋ ਗਿਆ, ਸਾਰੀ ਰਿਕਵਰੀ ਵਗੈਰਾ ਵੀ ਹੋ ਗਈ ਆ, ਤਾਂ ਹੁਣ ਤਾਂ ਬਸ ਇਹਨਾਂ ਦਾ ਜੁਡੀਸ਼ੀਅਲ ਲਈ ਇਹਨਾਂ ਨੂੰ ਪੇਸ਼ ਅਦਾਲਤ ਕਰਾਂਗੇ।
ਸਰ, ਅਕਸਰ ਦੇਖਿਆ ਜਾਂਦਾ ਕਿ ਵਿਆਹ ਸ਼ਾਦੀ ਹੁੰਦੀ, ਪ੍ਰੋਗਰਾਮ ਹੁੰਦੇ, ਉੱਥੇ ਵੀ ਹਵਾਈ ਫਾਇਰ ਕਰ ਦਿੰਦੇ ਨੇ। ਇਹਨਾਂ ਬਾਰੇ ਕੀ ਕੀ ਕਾਰਵਾਈ ਹੁੰਦੀ ਹੈ?
ਦੇਖੋ, ਇਸ ਬਾਰੇ ਬਹੁਤ ਸਪਸ਼ਟ ਹੈ ਜੀ, ਕਿਸੇ ਵੀ ਵਿਆਹ ਸ਼ਾਦੀ ਦੇ ਵਿੱਚ ਹਵਾਈ ਫਾਇਰ ਕਰਨਾ ਜਾਂ ਉਹਨਾਂ ਤੇ ਈਵਨ ਕਿ ਅਸੀਂ ਵੈਪਨ ਆਪਦਾ ਨੁਮਾਇਸ਼ ਕਰਨਾ ਵੈਪਨ ਦੀ, ਚਾਹੇ ਸੋਸ਼ਲ ਮੀਡੀਆ ਤੇ ਵੈਪਨ ਦੀ ਨੁਮਾਇਸ਼ ਕਰਨਾ ਜਾਂ ਪਬਲਿਕ ਦੇ ਵਿੱਚ ਵੈਸੇ ਵੀ ਨੁਮਾਇਸ਼ ਕਰਨਾ, ਇਸ ਤੇ ਟੋਟਲ ਬੈਨ ਹੈ ਜੀ।
ਸੋਸ਼ਲ ਮੀਡੀਆ ਤੇ,
ਅਗਰ ਇਸ ਤਰੀਕੇ ਦੀ ਗੱਲਬਾਤ ਸਾਡੇ ਕੋਈ ਸਾਹਮਣੇ ਆਊਗੀ ਤਾਂ ਤੁਰੰਤ ਅਸੀਂ ਉਸ ਤੇ ਕਾਰਵਾਈ ਕਰਦੇ ਮੁਕੱਦਮਾ ਦਰਜ ਕਰਕੇ ਸਖਤ ਤੋਂ ਸਖਤ ਕਾਰਵਾਈ ਅਮਲ ਵਿੱਚ ਲੈ ਕੇ ਆਵਾਂਗੇ।
ਕਈ ਕੇਸਾਂ 'ਚ ਸਰ ਦੇਖਿਆ, ਆਪਣਾ ਵੈਪਨ ਦੂਸਰੇ ਨੂੰ ਫੜਾ ਦਿੰਦੇ, ਉਹ ਮੁੜ ਕੇ ਕੋਈ ਘਟਨਾ ਕਰ ਦਿੰਦਾ, ਫਿਰ ਉਹ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਜੋ ਲਾਇਸੈਂਸੀ ਵੈਪਨ ਹੈਗਾ, ਜੋ ਲਾਇਸੈਂਸੀ ਹੋਲਡਰ ਹੈਗਾ, ਜੋ ਲਾਇਸੈਂਸ ਹੋਲਡਰ ਹੈ, ਸਿਰਫ ਵੈਪਨ ਉਹ ਹੀ ਕੈਰੀ ਕਰ ਸਕਦਾ ਹੈਗਾ। ਬਟ ਇਨ ਕੇਸ ਅਗਰ ਦੂਸਰਾ ਬੰਦਾ ਸਿਰਫ ਇੱਕ ਕੰਡੀਸ਼ਨ 'ਚ ਹੀ ਵੈਪਨ ਕੈਰੀ ਕਰ ਸਕਦਾ ਜੇ ਉਸਨੇ ਸੰਬੰਧਿਤ ਡਿਪਟੀ ਕਮਿਸ਼ਨਰ ਸਾਹਿਬ ਤੋਂ ਬਤੌਰ ਰਿਟੇਨਰ ਦਾ ਮਨਜ਼ੂਰੀ ਹਾਸਲ ਕੀਤੀ ਹੋਈ ਹੈ। ਅਗਰ ਕਿਸੇ ਕੋਲੇ ਬਤੌਰ ਰਿਟੇਨਰ ਉਸ ਤਰ੍ਹਾਂ ਦੀ ਕੋਈ ਮਨਜ਼ੂਰੀ ਨਹੀਂ ਹੈ ਤੇ ਜੇ ਲਾਇਸੈਂਸ ਹੋਲਡਰ ਤੋਂ ਇਲਾਵਾ ਕਿਸੇ ਹੋਰ ਬੰਦੇ ਕੋਲ ਵੈਪਨ ਪਾਇਆ ਜਾਂਦਾ ਹੈ ਤਾਂ ਉਸ ਤੇ ਮੁਕੱਦਮਾ ਦਰਜ ਕਰਕੇ ਕਾਰਵਾਈ ਅਮਲ ਵਿੱਚ ਲਿਆਂਦੀ।